ਓ ਹਾਏ ਹੈਲੋ ਬਾਹਲੀਆਂ ਫਰੈਂਡ ਰੱਖੀਆਂ, ਓ ਬਾਹਲੀ ਸਾਲੀ ਕਿਸੇ ਨਾਲ ਅਟੈਚਮੈਂਟ ਨੀ। ਓ ਵੇਖਣੇ ਨੂੰ ਖੁੱਡਾ ਭਾਵੇਂ ਵਿਲਨ ਜਿਹਾ, ਓ ਕਰ ਜੀਂ ਨਾ ਰੋਂਗ ਕਿਤੇ ਜੱਜਮੈਂਟ ਨੀ। ਓ ਮਚੀ ਹੋਈ ਲਾਟ ਵਾਂਗੂ ਗੀਤ ਆਉਣਗੇ, ਓ ਮਚੀ ਹੋਈ ਲਾਟ ਵਾਂਗੂ ਗੀਤ ਆਉਣਗੇ, ਓ ਡੀਜਿਆਂ ਤੋਂ ਗੈਸ ਕਰ ਲਵੀਂ ਸ਼ੋਰ ਦਾ। ਓ ਹੇਟਰਾਂ ਦੇ ਦਿਲ ਧੱਕ ਧੱਕ ਹੋਣਗੇ, ਓ ਲੱਗ ਲੈਣ ਦੇ ਨੀ ਜਰਾ ਸੂਤ ਭੌਰ ਦਾ। ਓ ਬੰਦੇ ਦਿਆਂ ਮਾਰਿਆਂ ਨੀ ਕਿੱਥੇ ਮਰਦਾ, ਓ ਰੱਬ ਨਾ ਟਰੈਲ ਬੱਸ ਲਵੇ ਜ਼ੋਰ ਦਾ।
ਉਹ ਦੂਜਾ ਮਾਸ਼ਾ ਨਹੀਂ ਤੇ ਕਹਿੰਦਾ, ਮੈਂ ਕਿਹਾ ਜੀ ਮੰਗਾਈਏ ਕੀ? ਕਹਿੰਦਾ ਮੈਂ ਮੁੰਡੇ ਨੂੰ ਕਿਹਾ ਜਾਂ ਪੱਲਿਓਂ ਪਕੌੜੇ ਫੜ ਲਿਆ, ਚਾਹ ਲੈ ਆ, ਸਮੋਸੇ ਲੈ ਆ। ਕਹਿੰਦਾ ਨਹੀਂ, ਪਕੌੜੇ ਕਿਹੜੇ ਮੰਗਾਏ? ਕਹਿੰਦਾ ਨਹੀਂ, ਕਹਿੰਦਾ ਪਨੀਰ ਵਾਲੇ ਮੰਗਾ ਲਓ ਭਾਵੇਂ ਇੱਕ ਇੱਕ ਆ ਜਾਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV। ਸੋ ਦੋਸਤੋ, ਜਿਹੜੀ ਮੁਲਾਕਾਤਾਂ ਦੀ ਲੜੀ ਆ ਅੱਜ ਨੂੰ ਅੱਗੇ ਤੋਰਦੇ ਹੋਏ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਇੱਕ ਨਵੀਂ ਸ਼ਖਸੀਅਤ ਦੇ ਨਾਲ। BS Khudda ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਆ ਜੀ।
ਸਭ ਤੋਂ ਪਹਿਲਾਂ ਤਾਂ ਜੀ Alaf TV ਦੇਖ ਰਹੇ ਸਾਰੇ ਸਰੋਤਿਆਂ ਨੂੰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਾਜੀ ਗਿਆਨ ਮੂਨਕ ਹੋਣਾਂ ਦਾ ਸਾਡੇ ਪਿੰਡ ਆਉਣ ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਸੋ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੋ ਖੁੱਡਾ ਸਾਹਿਬ, ਲਿਖਦੇ ਵੀ ਹੋ ਤੇ ਤੁਸੀਂ ਇੱਕ ਗਾਇਕ ਵੀ ਹੋ, ਇਹ ਜਿਹੜੀ ਲਿਖਣ ਦੀ ਤੁਹਾਨੂੰ ਚੁਟਕ ਕਿੱਥੋਂ ਲੱਗੀ ਜੀ?
ਗਿਆਨ ਭਾਜੀ, ਬਹੁਤ ਚਿਰ ਪਹਿਲਾਂ ਇੱਕ ਸ਼ੇਅਰ ਲਿਖਿਆ ਸੀਗਾ ਵੀ ਸੌਖੀਆਂ ਥਿਆਉਣ ਕਿੱਥੋਂ ਗੀਤਕਾਰੀਆਂ, ਉਹ ਸੌਖੀਆਂ ਥਿਆਉਣ ਕਿੱਥੋਂ ਗੀਤਕਾਰੀਆਂ, ਬੜੇ ਔਖੇ ਮੁੱਲ ਪੈਂਦੇ ਹੁੰਦੇ ਕਲਾਕਾਰੀ ਦੇ। ਸੋ ਭਾਜੀ 2009 ਤੋਂ ਮਾ ਕੇ ਨਿਰੰਤਰ ਜਾਰੀ ਆ ਕੰਮ ਤੇ 2024 ਚੱਲ ਰਿਹਾ ਜੀ।
ਜੀ ਜੀ।
ਹਾਂਜੀ।
ਸੋ ਆਪਾਂ ਇਹ ਮੁਲਾਕਾਤ ਇਦਾਂ ਹੀ ਜਾਰੀ ਰੱਖਾਂਗੇ। ਸੋ ਖੁੱਡਾ ਸਾਹਿਬ, ਆਪਾਂ ਸ਼ੁਰੂਆਤ ਜਿਹੜੀ ਹੁਣ ਕਰ ਰਹੇ ਹਾਂ, ਮੈਂ ਕਹਿੰਦਾ ਇੱਕ ਗਾਣਾ ਹੋਵੇ ਛੋਟਾ ਜਿਹਾ ਤੁਹਾਡਾ ਆਪਣਾ ਗਾਇਆ ਹੋਇਆ ਜਿਹੜਾ।
ਹਾਂਜੀ ਹਾਂਜੀ ਭਾਜੀ, ਗਾਣਾ ਮੈਂ ਤੁਹਾਨੂੰ ਇੱਕ ਦੋ ਲਾਈਨਾਂ ਸੁਣਾ ਦਿੰਦਾ। ਆਪਣੇ ਦੂਰਦਰਸ਼ਨ ਡੀਡੀ ਪੰਜਾਬੀ ਤੇ ਰਿਲੀਜ਼ ਹੋਇਆ ਸੀ।
ਜੀ।
ਤੇ ਕੁੜੀ ਕਹਿ ਰਹੀ ਆ ਵੀ ਉਹ ਸਾਡੀ ਪੁੱਠੀ ਆ ਗਰਾਰੀ, ਬਸ ਇੱਕੋ ਥਾਂ ਤੇ ਯਾਰੀ, ਉਹ ਨਹੀਂ ਉਹ ਥਾਂ ਥਾਂ ਤੇ ਮਿੱਠੀਏ ਅਫੇਅਰ ਚੱਲਦੇ। ਉਹ ਬਣੇ ਲੈਂਡ ਲਾਰਡ ਲਵੇਂ ਫੀਲਿੰਗ ਤੂੰ ਹਾਈ, ਜਿਵੇਂ ਡੈਡ ਦੇ ਜਹਾਜ਼ਾਂ ਵਿੱਚ ਸ਼ੇਰ ਚੱਲਦੇ। ਉਹ ਬਣੇ ਲੈਂਡ ਲਾਰਡ ਲਵੇਂ ਫੀਲਿੰਗ ਤੂੰ ਹਾਈ, ਜਿਵੇਂ ਡੈਡ ਦੇ ਜਹਾਜ਼ਾਂ ਵਿੱਚ ਸ਼ੇਰ ਚੱਲਦੇ। ਹਾਂ।
ਕਿਆ ਬਾਤ ਹੈ ਜੀ, ਬਹੁਤ ਖੂਬਸੂਰਤ ਗੀਤ ਆ ਜੀ। ਸੋ ਖੁੱਡਾ ਸਾਹਿਬ, ਇਹਦੇ ਜਿਹੜਾ ਇਹ ਫਿਲਮ, ਇਹਦੇ ਗਾਣੇ ਤੁਸੀਂ ਗਾਏ, ਇਹਨਾਂ ਦਾ ਜਿਹੜਾ ਮਿਊਜ਼ਿਕ ਆ ਉਹ ਤੁਸੀਂ ਆਪ ਕੀਤਾ ਕਿ ਮਤਲਬ ਜਾਂ ਕਿਸੇ ਕੋਲੋਂ ਕਰਵਾਇਆ?
ਨਹੀਂ ਨਹੀਂ ਭਾਜੀ, ਇਦਾਂ ਕਿ ਅਸੀਂ ਤਾਂ ਕਹਿ ਲਓ ਵੀ ਇੱਕ ਗੀਤਕਾਰ ਆ ਜਾਂ ਗਾਇਕ ਆ, ਬਾਕੀ ਹਰ ਇੱਕ ਡਿਪਾਰਟਮੈਂਟ ਵੱਖੋ ਵੱਖਰਾ, ਤੁਹਾਨੂੰ ਪਤਾ ਅੱਜ ਕੱਲ੍ਹ ਪ੍ਰੋਫੈਸ਼ਨਲ ਯੁੱਗ ਆ।
ਜੀ।
ਹਰ ਇੱਕ ਚੀਜ਼ ਆ ਜਿਹੜੀ ਉਹ ਵੱਖੋ ਵੱਖਰੀ ਮਾ ਕੇ ਡਿਪਾਰਟਮੈਂਟ ਵੱਲੋਂ, ਆਪਣੇ ਐਡੀਟਿੰਗ ਵਾਲੇ ਐਡੀਟਿੰਗ ਵਾਲੇ ਆ, ਮਿਊਜ਼ਿਕ ਵਾਲੇ ਵੱਖਰੇ ਆ, ਵੀਡੀਓ ਵਾਲੇ ਵੱਖਰੇ ਆ।
ਤੇ ਸਾਰਾ ਕੁਝ ਤੁਹਾਨੂੰ ਪਤਾ ਅੱਜ ਕੱਲ੍ਹ। ਹਾਂਜੀ।
ਤੇ ਸੋ ਮੈਂ ਖੁੱਡਾ ਸਾਹਿਬ, ਇੱਕ ਜਿਹੜੀ ਸਪੈਸ਼ਲ ਅੱਜ ਦੀ ਮੈਂ ਇੱਕ ਮੁਲਾਕਾਤ ਹੈ ਜੀ, ਇਹਦੇ ਚ ਇੱਕ ਮੈਂ ਜ਼ਿਕਰ ਕਰੂੰਗਾ, ਤੁਹਾਡੀ ਇੱਕ ਫਿਲਮ ਆ ਰਹੀ ਜੀ, ਇਹ ਚੱਲ ਰਹੀ ਆ ਚੌਪਾਲ ਐਪ ਤੇ, ਜਿਹਦਾ ਨਾਮ ਮੁਕਾਮ, ਜਿਹਨਾਂ ਤੁਸੀਂ ਮਸ਼ਹੂਰ ਵੀ ਹੋਏ ਆ ਕਾਫੀ, ਤੁਹਾਡਾ ਨਾਮ ਚਰਚਾ ਵਿੱਚ ਆਇਆ।
ਹਾਂਜੀ ਹਾਂਜੀ ਹਾਂਜੀ, ਮਿਹਰਬਾਨੀ।
ਸੋ ਇਹ ਜਿਹੜੀ ਫਿਲਮ ਆ, ਇਹਨਾਂ ਜੁੜਨ ਦਾ ਸਬਬ ਕਿੱਦਾਂ ਮਤਲਬ ਕਿ ਬਣਿਆ ਤੁਹਾਡਾ ਜੀ? ਇਹ ਫਿਲਮ ਕਿਵੇਂ ਬਣਾਈ ਗਈ, ਕਿੱਦਾਂ ਫਿਲਮ?
ਹਾਂਜੀ ਹਾਂਜੀ ਭਾਜੀ, ਇਹ ਜੋ ਫਿਲਮ ਆ ਸਾਡੇ ਇੰਗਲੈਂਡ ਤੋਂ ਕਵੈਂਟਰੀ ਰਹਿ ਰਹੇ ਬਾਲੀ ਸੰਧੂ ਸਾਹਿਬ, ਉਹਨਾਂ ਦੀ ਨਿਗਰਾਨੀ ਹੇਠ ਬਣੀ ਆ ਫਿਲਮ, ਦੇਖ ਰੇਖ ਦੇ ਵਿੱਚ ਪ੍ਰੋਡਿਊਸਰ ਉਹੀ ਹੈ ਭਾਜੀ।
ਜੀ ਜੀ
ਸੋ ਕਾਫੀ ਚਿਰ ਤੋਂ, ਕਾਫੀ ਸਾਲਾਂ ਤੋਂ ਸਾਡਾ ਸੀਗਾ ਵਿਚਾਰ ਵੀ ਅਸੀਂ ਕੁਛ ਨਾ ਕੁਛ ਅਸੀਂ ਮਾ ਕੇ ਫਿਲਮ ਜਿਹਦਾ ਕਰੀਏ।
ਜੀ।
ਸੋ ਹੌਲੀ ਹੌਲੀ ਮਾ ਕੇ ਕਹਿ ਲਓ ਵੀ ਸਬੱਬ ਬਣਿਆ ਫਿਲਮ ਦਾ। ਹਾਂਜੀ।
ਤੇ ਸਾਨੂੰ ਦੱਸ ਸਕਦੇ ਆ ਕਿੱਦਾਂ ਦੀ ਮਤਲਬ ਇਹਦੀ ਸਟੋਰੀ ਆ ਜਿਹੜੀ ਫਿਲਮ ਦੀ, ਕਿਸ ਬੇਸ ਤੇ ਲਿਖੀ ਗਈ ਫਿਲਮ ਹੈ?
ਗਿਆਨ ਭਾਜੀ, ਇਹ ਇੱਕ ਮਾ ਕੇ ਕਹਿ ਲਓ ਕਿ ਪਰਿਵਾਰਕ ਫਿਲਮ ਆ, ਇੱਕ ਪੰਜਾਬੀ ਆਪਣੇ ਕਹਿ ਲਓ ਵੀ ਮਿਡਲ ਕਲਾਸ ਫੈਮਿਲੀ ਤੋਂ ਇੱਕ ਜਿੰਦਾ ਸਟੂਡੈਂਟ ਕਹਿ ਲਓ ਜਾਂ ਕੋਈ ਕਿਸੇ ਮੁੰਡੇ ਦੀ ਕਹਿ ਲਓ ਵੀ ਇੱਕ ਸਟਰਗਲ ਵਾਲੀ ਲਾਈਫ ਆ ਪਰਦੇਸਾਂ ਦੀ, ਕਿਵੇਂ ਉੱਥੇ ਜਾ ਕੇ ਆਪਣੀ ਮਾ ਕੇ ਲਾਈਫ ਮਾ ਕੇ ਸਰਵਾਈਵ ਕਰਦੇ ਆ ਤੇ ਪਿੱਛੋਂ ਕੀ ਕੰਡੀਸ਼ਨ ਆ, ਉੱਥੇ ਕੀ ਕੀ ਫੇਸ ਕਰਨਾ ਪੈਂਦਾ।
ਜੀ ਜੀ
ਸੋ ਇੱਕ ਪਰਿਵਾਰਕ ਫਿਲਮ ਆ ਭਾਜੀ।
ਜੀ ਜੀ ਜੀ।
ਹਾਂਜੀ
ਤੇ ਇਸ ਤੋਂ ਇਲਾਵਾ ਤੁਸੀਂ ਹੋਰ ਮਤਲਬ ਕੀ ਕੀ ਨਾਲ ਸ਼ੌਂਕ ਰੱਖਦੇ ਆ ਲਿਖਣ ਤੋਂ? ਕੋਈ ਕਵਿਤਾਵਾਂ ਵੀ ਲਿਖਦੇ ਆ ਜਾਂ ਕੋਈ ਗਜ਼ਲ?
ਹਾਂਜੀ ਭਾਜੀ, ਐਕਚੁਅਲੀ ਜਿੱਦਾਂ ਸ਼ੁਰੂਆਤ ਭਾਜੀ ਕਵਿਤਾ ਤੋਂ ਵੀ ਹੋਈ ਸੀ, ਗਾਣੇ ਤੋਂ ਵੀ ਕਹਿ ਸਕਦੇ ਆ। ਸੋ ਕਈ ਸਾਲ ਪ੍ਰੋਸੈਸ ਚੱਲਦਾ ਰਿਹਾ, ਫਿਰ ਹੌਲੀ ਹੌਲੀ ਆਪ ਲਈ ਗਾਉਣਾ ਸ਼ੁਰੂ ਕਰ ਲਿਆ, ਫਿਰ ਹੌਲੀ ਹੌਲੀ ਕਹਿ ਲਓ ਵੀ ਫਿਲਮਾਂ ਵੱਲ ਨੂੰ ਵੀ ਲੱਗ ਪਏ ਆ।
ਜੀ ਜੀ।
ਸੋ ਚੱਲ ਰਿਹਾ ਭਾਜੀ।
ਤੋ ਹੁਣ ਸੋ ਇਹ ਤੋਂ ਅਗਲੇ ਪ੍ਰੋਜੈਕਟ ਤੁਹਾਡੇ ਕੀ ਆ ਜਿਹੜੇ ਆਉਣ ਵਾਲੇ ਆ?
ਐਕਚੁਅਲੀ ਭਾਜੀ ਮੈਟਰ ਕਾਫੀ ਆਰਟਿਸਟਾਂ ਕੋਲ ਪਏ ਆ, ਬਟ ਜਿੰਨਾ ਚਿਰ ਕਹਿੰਦੇ ਨਾ ਵੀ ਜਿੰਨਾ ਚਿਰ ਗੱਡੀ ਗੱਲ ਸਿਰੇ ਨਾ ਲੱਗ ਜਾਵੇ, ਉਹਨਾਂ ਚਿਰ ਕੋਈ ਮਾ ਕੇ ਵੀ ਜਦੋਂ ਮਾ ਕੇ ਅਫੀਸ਼ੀਅਲੀ ਤੌਰ ਤੇ ਰਿਲੀਜ਼ ਹੋ ਜਾਵੇ, ਉਹਦਾ ਫੇਰ ਹੀ ਮਾ ਕੇ ਚੀਜ਼ ਦਾ।
ਜੀ ਜੀ ਜੀ। ਮਤਲਬ ਲੱਗੇ ਹੋਏ ਹੋ ਲਗਾਤਾਰ।
ਬਿਲਕੁਲ ਬਿਲਕੁਲ ਜੀ।
ਜੀ। ਖੁੱਡਾ ਸਾਹਿਬ, ਹੁਣ ਤੱਕ ਤੁਹਾਡੇ ਜਿਹੜੇ ਕਿੰਨੇ ਕੁ ਗਾਣੇ ਰਿਕਾਰਡ ਹੋ ਚੁੱਕੇ ਆ ਜੀ?
ਗਾਣੇ ਭਾਜੀ 15-16 ਦੇ ਕਰੀਬ ਆ, ਜਿਹਨੇ ਵਿੱਚੋਂ ਮੈਂ ਕਹਿ ਲਓ ਵੀ 7-8 ਮੈਂ ਖੁਦ ਕੀਤੇ ਆ, ਤੇ ਬਾਕੀ ਜਿਹੜੇ ਗਾਣੇ ਆ ਉਹ ਬਾਕੀ ਮੇਰੇ ਲਿਖੇ ਹੋਏ ਵੱਖ-ਵੱਖ ਆਰਟਿਸਟ, ਜਿਵੇਂ ਮਨਾਕਸ਼ੀ ਸੈਣੀ ਹੋਏ, ਐਸ਼ਲੀਨ ਬੈਂਸ ਹੋਏ, ਆਪਣੇ ਰਿਹਾਨਾ ਭੱਟੀ ਹੋਏ, ਬਾਲੀ ਸੰਧੂ ਸਾਹਿਬ ਹੋਏ।
ਜੀ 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 ਜੀ।
ਸੋ ਵੱਖ-ਵੱਖ ਆਰਟਿਸਟਾਂ ਨੇ ਬਾਕੀ ਕੀਤੇ ਹੋਏ ਆ। ਹਾਂਜੀ
ਠੀਕ ਆ, ਠੀਕ ਆ ਜੀ। ਤੇ ਇਸ ਤੋਂ ਇਲਾਵਾ ਕੋਈ ਫਿਲਮ ਦਾ ਵੀ ਕੋਈ ਅਗਲਾ ਆਉਣ ਅੱਗੇ ਕੋਈ ਪ੍ਰੋਜੈਕਟ ਆ ਰਿਹਾ ਤੁਹਾਡਾ ਇਸ ਤੋਂ ਇਲਾਵਾ?
ਹਾਂਜੀ ਭਾਜੀ, ਬਾਕੀ ਚੱਲ ਰਿਹਾ, ਬਾਕੀ ਹਜੇ ਕੁਝ ਕਹਿ ਨਹੀਂ ਸਕਦੇ ਭਾਜੀ, ਕਿਉਂਕਿ ਤੁਹਾਨੂੰ ਪਤਾ ਵੀ ਫਿਲਮ ਬਹੁਤ ਵੱਡਾ ਪ੍ਰੋਸੈਸ ਹੁੰਦਾ ਭਾਜੀ, ਖਲਾਰਾ ਬਹੁਤ ਵੱਡਾ ਫਿਲਮਾਂ ਦਾ।
ਜੀ
ਗਾਣਾ ਹੀ ਸ਼ੂਟ ਕਰਨਾ ਹੋਵੇ ਵਧੀਆ ਤਰੀਕੇ ਨਾਲ ਤਾਂ ਹਿਸਾਬ ਲਾ ਲਓ ਵੀ 2-3 ਦਿਨ ਲੱਗ ਜਾਂਦੇ ਆ।
ਜੀ।
ਸੋ ਫਿਲਮ ਦਾ ਭਾਜੀ ਬਾਕੀ ਕਾਫੀ ਲੰਬਾ ਚੌੜਾ ਪ੍ਰੋਸੈਸ ਹੈ। ਹਾਂਜੀ, ਬਾਕੀ ਚੱਲ ਰਿਹਾ, ਬਾਕੀ ਦੇਖੋ।
ਠੀਕ ਆ, ਠੀਕ ਆ ਜੀ।
ਹਾਂਜੀ
ਤੇ ਇੱਕ ਤੁਹਾਡਾ ਜਿਹੜਾ ਤੁਸੀਂ ਦੂਰਦਰਸ਼ਨ ਤੇ ਤੁਹਾਨੂੰ ਗੀਤ ਗਾਉਣ ਦਾ ਉੱਥੇ ਮੌਕਾ ਮਿਲਿਆ ਸੀਗਾ, ਇਹ ਤੁਹਾਡਾ ਇਹ ਕਿ ਸਬੱਬ ਕਿੱਦਾਂ ਮਤਲਬ ਬਣਿਆ, ਕਿੱਦਾਂ ਜੁੜੇ ਤੁਸੀਂ ਦੂਰਦਰਸ਼ਨ ਨਾਲ?
ਹਾਂਜੀ ਹਾਂਜੀ। ਉਹ ਭਾਜੀ ਆਪਣੇ ਪ੍ਰੋਡਿਊਸਰ ਆਪਣੇ ਹੈਗੇ ਆ, ਡਾਇਰੈਕਟਰ ਪ੍ਰੋਡਿਊਸਰ ਆਪਣੇ ਸਾਡੇ ਮਨੋਹਰ ਧਾਰੀਵਾਲ ਸਾਹਿਬ, ਬਹੁਤ ਹੀ ਨਾਈਸ ਪਰਸਨ ਆ, ਬਾ ਕਮਾਲ ਸ਼ਖਸੀਅਤ।
ਜੀ
ਉਹਨਾਂ ਦੇ ਥਰੂ ਆਪਾਂ ਆਏ ਆ। ਤੇ ਇੱਕ ਭਾਜੀ 2015 ਦੇ ਵਿੱਚ ਆਪਣੇ ਇੱਕ ਕਲਮਾਂ ਦਾ ਸਫ਼ਰ ਇੱਕ ਨਾਟਕ ਆਉਂਦਾ ਹੁੰਦਾ ਸੀਗਾ, ਆਪਣੇ ਸ਼ੋਅ ਆਉਂਦਾ ਹੁੰਦਾ ਡੀਡੀ ਪੰਜਾਬੀ ਤੇ, ਉਹਦੇ ਵਿੱਚ ਵੀ ਮੈਂ ਕਹ ਲਓ ਵੀ ਮੇਰਾ ਆਇਆ ਸੀ 2015 ਦੇ ਵਿੱਚ।
ਜੀ
ਉਹਦੇ ਵਿੱਚ ਹੀ ਆਪਾਂ ਸ਼ੇਰੋ ਸ਼ਾਇਰੀ ਵਗੈਰਾ ਕੀਤੀ ਸੀਗੀ।
ਜੀ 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 ਜੀ, ਠੀਕ ਆ, ਠੀਕ ਆ। ਤੇ ਖੁੱਡਾ ਸਾਹਿਬ, ਮੈਂ ਕਹਿੰਦਾ ਕਿ ਕੋਈ ਹੁਣ ਕੋਈ ਸ਼ੇਰ ਹੋ ਜਾਵੇ, ਜਿਹੜੇ ਤੁਸੀਂ ਸ਼ੇਰ ਲਿਖੇ ਆ, ਉਹਨਾਂ ਚ ਕੋਈ ਪਿਆਰਾ ਜਿਹਾ ਕੋਈ ਸ਼ੇਰ ਹੋ ਜਾਵੇ।
ਹਾਂਜੀ ਭਾਜੀ, ਮੈਂ ਮੋਸਟਲੀ ਜਿੰਦਾ ਲਿਖਦਾ, ਮੈਂ ਆਪਣੇ ਤੇ ਹੀ ਲਿਖਦਾ ਹੁੰਦਾ, ਵੀ ਆਪਣੇ ਆਪ ਨੂੰ ਕਹਿ ਲਓ ਵੀ ਥੋੜਾ ਜਿਹਾ ਪੁਸ਼ ਅਪ ਕਰਨ ਲਈ, ਥੋੜਾ ਜਿਹਾ ਐਨਰਜੀ ਦੇਣ ਵਾਸਤੇ। ਮੈਂ ਇੱਕ ਸ਼ੇਰ ਤੁਹਾਨੂੰ ਸੁਣਾ ਦਿੰਦਾ, ਕਹਿੰਦਾ ਵੀ ਹੋ ਗੱਲਾਂ ਵੱਡੀਆਂ ਕਰਾ ਦੇ, ਰੱਬ ਨਾਲ ਗੱਲਬਾਤ ਹੋ ਰਹੀ ਹੈ।
ਹਾਂਜੀ।
ਹੋ ਗੱਲਾਂ ਵੱਡੀਆਂ ਕਰਾ ਦੇ, ਗੱਲ ਤਾਂ ਬਣਦੀ, ਹੋ ਕਿਤੇ ਸਾਡੇ ਵਿਹੜੇ ਆ ਜਾਏ, ਗੱਲ ਤਾਂ ਬਣਦੀ। ਉਹ ਕੱਲੇ ਕੱਲੇ ਦੀ ਜ਼ੁਬਾਨ ਤੇ ਚੜ ਕੇ ਜੋ ਬੋਲੇ, ਉਹ ਗੀਤ ਐਦਾਂ ਦਾ ਮੇਰੇ ਹੱਥੋਂ ਲਿਖਵਾ ਦੇ, ਗੱਲ ਤਾਂ ਬਣਦੀ। ਉਹ ਸੁਣਿਆ ਮੈਂ ਕਲਾਕਾਰ, ਉਹ ਸੁਣਿਆ ਮੈਂ ਕਲਾਕਾਰ ਰਹਿੰਦੇ ਟੂਰ ਤੇ, ਉਹ ਹੱਥ ਜਹਾਜ਼ ਨੂੰ ਪਵਾ ਦੇ, ਗੱਲ ਤਾਂ ਬਣਦੀ।
ਤਾਂ ਬਣ।
ਸਬਰ ਸਿਦਕ ਨਾਲ, ਉਹ ਸਬਰ ਸਿਦਕ ਨਾਲ ਢੱਕਿਆ ਪਿਆ, ਉਹ ਖੁੱਡਾ ਖੁੱਡਾ ਕਰਵਾ ਦੇ, ਗੱਲ ਤਾਂ ਬਣਦੀ। ਸੋ ਇਹ ਭਾਜੀ ਸ਼ੇਰ ਭਾਜੀ।
ਕਿਆ ਬਾਤ ਆ ਜੀ, ਬਹੁਤ ਖੂਬਸੂਰਤ ਭਾਜੀ ਹੁਣਾਂ ਨੇ ਜਿਹੜਾ ਸ਼ੇਰ ਸੁਣਾਇਆ ਜੀ। ਸੋ ਇਹ ਸਿਲਸਿਲਾ ਇਦਾਂ ਹੀ ਲਗਾਤਾਰ ਚੱਲਦਾ ਰਹੇਗਾ। ਕਿ ਖੁੱਡਾ ਸਾਹਿਬ, ਇਹ ਜਿਹੜਾ ਤੁਸੀਂ ਸਾਰਾ ਕੁਝ ਅੱਜ ਤੱਕ ਮੁਕਾਮ ਹਾਸਲ ਕੀਤਾ ਵਾ, ਇਹਦੇ ਵਿੱਚ ਜਿਹੜੇ ਤੁਹਾਨੂੰ ਕਿਹਨਾਂ ਕਿਹਨਾਂ ਨੇ ਸਪੋਰਟ ਕੀਤੀ, ਯਾਰਾਂ ਦੋਸਤਾਂ ਨੇ ਜਾਂ ਕਿਹਨਾਂ ਦਾ ਵਿੱਚ ਯੋਗਦਾਨ ਰਿਹਾ ਇਹਦੇ ਵਿੱਚ?
ਭਾਜੀ ਇਹਦੇ ਵਿੱਚ ਮੈਂ ਹੁਣ ਜੇ ਕਿਸੇ ਪਾਰਟੀਕੂਲਰ ਪਰਸਨ ਦਾ ਨਾਂ ਲੈ ਦੇਵਾਂ ਤਾਂ, ਕਿਉਂਕਿ ਕੋਈ ਇੱਕ ਪਰਸਨ ਨਹੀਂ। ਇੱਕ ਮੈਂ ਸ਼ੇਰ ਜਿਹਾ ਤੁਹਾਨੂੰ ਸੁਣਾ ਦਿੰਦਾ, ਛੋਟਾ ਜਿਹਾ ਲਿਖਿਆ ਸੀਗਾ, ਕਹਿੰਦਾ ਖੁੱਡੇ ਕਿੰਨਿਆਂ ਦੀਆਂ ਦੁਆਵਾਂ ਨੇ, ਖੁੱਡੇ ਕਿੰਨਿਆਂ ਦੀਆਂ ਦੁਆਵਾਂ ਨੇ ਮੈਨੂੰ ਮੰਜ਼ਿਲ ਤੀਕ ਪਹੁੰਚਾਉਣ ਲਈ, ਦੁਆਵਾਂ ਮਾਂ ਪਿਓ ਤੇ ਵੱਡੀ ਭੈਣ ਦੀਆਂ, ਨਾਮ ਸਟਾਰਾਂ ਵਿੱਚ ਲਿਆਉਣ ਲਈ, ਨਾਮ ਸਟਾਰਾਂ ਵਿੱਚ ਲਿਆਉਣ ਲਈ।
ਕਿਆ ਬਾਤ ਆ ਜੀ, ਕਿਆ ਬਾਤ ਆ।
ਬਾਕੀ ਭਾਜੀ ਅਣਗਿਣਤ ਹੀ ਸਕੂਲ ਲੈਵਲ ਤੋਂ, ਕਾਲਜ ਲਾਈਫ ਤੋਂ, ਆਮ ਜ਼ਿੰਦਗੀ ਤੋਂ, ਪਿੰਡਦਾਰੀ ਤੋਂ, ਮੁਲਾਜ਼ੇਦਾਰੀਆਂ ਚੋਂ ਭਾਜੀ ਪਤਾ ਨਹੀਂ ਵੀ ਕਿੰਨੇ ਕੁ ਇਨਸਾਨ ਆ ਜਿਨ੍ਹਾਂ ਨੇ ਹੁਣ ਤੱਕ ਬਹੁਤ ਜ਼ਿਆਦਾ ਭਾਜੀ ਬਾਕੀ ਬਾਹ ਲਾਈ ਆ ਵੀ ਕਿਸੇ ਨਾ ਕਿਸੇ ਤਰੀਕੇ ਵੀ ਹਾਈਲਾਈਟ ਹੋ ਜਾਈਏ। ਹਾਂਜੀ ਭਾਜੀ।
ਸੋ ਖੁੱਡਾ ਸਾਹਿਬ ਨੇ ਸ਼ਾਇਰੀ ਦੇ ਵਿੱਚ ਹੀ ਜਵਾਬ ਦਿੱਤਾ ਜੀ, ਕਿਆ ਖੂਬਸੂਰਤ ਅੰਦਾਜ਼ ਹੈ ਜੀ ਇਹਨਾਂ ਦਾ ਜਵਾਬ ਦੇਣ ਦਾ। ਸੋ ਇਹ ਹੁੰਦੀ ਜੀ ਇੱਕ ਕਲਾਕਾਰ ਦੇ ਵਿੱਚ ਇਹ ਕਲਾ ਕਿ ਉਹ ਆਪਣੀ ਕਲਾ ਰਾਹੀਂ ਹੀ ਬਹੁਤ ਕੁਝ ਲੋਕਾਂ ਨੂੰ ਸਮਝਾ ਦਿੰਦੇ ਨੇ। ਸੋ ਖੁੱਡਾ ਸਾਹਿਬ, ਇਹ ਜਿਹੜੀ ਸ਼ਾਇਰੀ ਦੀਆਂ ਬਰੀਕੀਆਂ ਵਾ, ਇਹ ਤੁਸੀਂ ਕਿਹਨਾਂ ਤੋਂ ਸਿੱਖੀਆਂ?
ਭਾਜੀ ਮੈਂ ਸ਼ਾਇਦ ਬਹੁਤਿਆਂ ਨੂੰ ਥੋੜਾ ਮਾਈਂਡ ਲੱਗੇ ਇਸ ਗੱਲ ਦਾ, ਕਿਉਂਕਿ ਕਈ ਕਹਿੰਦੇ ਵੀ ਵਿੱਚ ਸ਼ਾਇਦ ਬੰਦੇ ਦੇ ਹਉਮੈ ਬੋਲਦੀ ਆ। ਕਹਿੰਦਾ ਅਸੀਂ ਧਾਰੇ ਨਾ ਉਸਤਾਦ ਕੁੜੇ, ਅਸੀਂ ਧਾਰੇ ਨਾ ਉਸਤਾਦ ਕੁੜੇ, ਦੇਣ ਗੀਤਕਾਰੀ ਵੀ ਉਹਦੀ ਆ, ਦੇਣ ਗੀਤਕਾਰੀ ਵੀ ਉਹਦੀ ਆ ਭਾਜੀ।
ਵੀ ਉਹਦੀ ਆ।
ਹਾਂਜੀ
ਬਿਲਕੁਲ ਬਿਲਕੁਲ, ਮਾਲਕ ਦੀ ਵੀ ਬਹੁਤ ਕਹਿੰਦੇ ਵੱਡੀ ਮਿਹਰ ਹੁੰਦੀ ਹੈ ਬੰਦੇ ਦੇ ਉੱਤੇ, ਇੱਕ ਟੈਲੈਂਟ ਦੇ ਵਿਸ਼ੇਸ਼ ਮਾਲਕ ਦਾ ਸਭ ਤੋਂ ਵੱਡਾ ਹੱਥ ਹੁੰਦਾ ਜੀ।
ਹਾਂਜੀ ਭਾਜੀ ਕਲਾਕਾਰੀ ਮੈਂ ਇੱਕ ਥੋੜਾ ਤੁਹਾਨੂੰ ਰੋਕਣਾ ਚਾਹੂੰਗਾ, ਜਿਹੜੀ ਗੀਤਕਾਰੀ ਆ ਆਪਾਂ ਭਾਜੀ ਕਿਸੇ ਤੋਂ ਸਿੱਖ ਕੇ ਨਹੀਂ, ਵੀ ਕਹਿ ਲਵਾਂਗੇ ਵੀ ਤੁਸੀਂ ਮੈਂ ਵੀ ਤੂੰ ਮੰਨ ਲਓ ਤੁਸੀਂ ਆ, ਮੈਂ ਕਹਾਂ ਵੀ ਤੁਹਾਡੇ ਕੋਲ 10 ਦਿਨ ਕਲਾਸਾਂ ਲਗਾ ਲਵਾਂ ਤਾਂ ਸ਼ਾਇਦ ਮੈਂ ਪਤਾ ਨਹੀਂ ਕਿੱਦਾਂ ਦਾ ਗਾਣਾ ਲਿਖ ਦਊਂਗਾ।
ਬਿਲਕੁਲ ਜੀ, ਬਿਲਕੁਲ।
ਇਹ ਭਾਜੀ ਕਹਿ ਲਓ ਵੀ ਇੱਕ ਰੱਬੀ ਟੈਲੈਂਟ ਕਹਿ ਸਕਦੇ ਆ ਜਾਂ ਬਾਕੀ ਉਹਦੀ ਮਿਹਰ ਤੋਂ ਬਿਨਾਂ ਨਹੀਂ। ਭਾਜੀ ਮੈਂ ਇਹ ਚੀਜ਼ਾਂ 'ਚ ਬਲੀਵ ਕਰਦਾ, ਕਈ ਨਹੀਂ ਕਰਦੇ, ਬਟ ਮੇਰੀ ਤਾਂ ਇਹੋ ਹੀ ਸੋਚ ਆ ਵੀ ਜਿੰਨਾ ਚਿਰ ਉਹਦੀ ਬਾਕੀ ਮਿਹਰ ਆ ਤਾਂ ਹੀ ਤੁਸੀਂ ਕੁਝ ਕਰ ਸਕਦੇ ਹੋ।
ਜੀ ਜੀ।
ਹਾਂਜੀ।
ਸੋ BS Khudda ਸਾਹਿਬ, ਜਿਹੜੇ ਨਵੀਂ ਜਨਰੇਸ਼ਨ, ਜਿਹੜੇ ਨਵੇਂ ਰਾਈਟਰ ਲਿਖ ਰਹੇ ਅੱਜ ਕੱਲ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਮੈਸੇਜ ਤੁਹਾਡਾ ਆ?
ਭਾਜੀ ਸਾਰੇ ਸਟਾਰ ਆ ਆਪਣੀ ਜਗ੍ਹਾ।
ਜੀ।
ਠੀਕ ਹੈ ਜੀ। ਜਿੱਦਾਂ ਮੂਸੇ ਵਾਲਾ ਬਾਈ ਕਹਿੰਦਾ ਸੀਗਾ, ਕਹਿੰਦਾ ਅਸੀਂ ਘਰੋਂ ਹੀ ਮੰਨ ਕੇ ਤੁਰੇ ਸੀ ਅਸੀਂ ਸਟਾਰ।
ਜੀ।
ਸੋ ਭਾਜੀ ਕਿਸੇ ਨੂੰ ਅਸੀਂ ਕਹਿ ਨਹੀਂ ਸਕਦੇ, ਠੀਕ ਆ, ਸਭ ਦੀ ਆਪੋ ਆਪਣੀ ਖੁਆਇਸ਼ ਆ, ਜਿੱਦਾਂ ਕੋਈ ਲਿਖਣਾ ਚਾਹੁੰਦਾ ਲਿਖ ਸਕਦਾ।
ਜੀ।
ਠੀਕ ਹੈ ਜੀ, ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਜ਼ਮਾਨਾ ਆ।
ਜੀ।
ਠੀਕ ਹੈ ਜੀ, ਬਾਕੀ ਕਿਹੜਾ ਕਿਹੜੇ ਵੇਲੇ ਕਲਿੱਕ ਹੋ ਜਾਵੇ। ਠੀਕ ਹੈ, ਅੱਜ ਕੱਲ ਅੱਜ ਦੀ ਡੇਟ 'ਚ ਭਾਜੀ ਹਰ ਕੋਈ ਸਟਾਰ ਆ, ਹਰ ਕੋਈ ਉਸਤਾਦ ਆ, ਸੋ ਸਭ ਦੀ ਆਪੋ ਆਪਣੀ ਲਾਈਫ ਆ ਭਾਜੀ।
ਜੀ ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਦੋਸਤੋ, ਖੁੱਡਾ ਸਾਹਿਬ, ਜਾਂਦੇ ਜਾਂਦੇ ਸਾਨੂੰ ਇੱਕ ਸ਼ੇਰ ਸੁਣਾ ਕੇ ਜ਼ਰੂਰ ਜਾਓ ਜੀ, ਪਿਆਰਾ ਜਿਹਾ, ਜਿਹੜਾ ਤੁਹਾਡਾ ਫੇਵਰੇਟ ਆ, ਮਨਪਸੰਦ। ਹਾਂਜੀ, ਇੱਕ ਸਵਾਲ ਮੇਰਾ BS Khudda ਸਾਹਿਬ ਹੋ ਰਿਹਾ।
ਹਾਂਜੀ ਭਾਜੀ।
ਤੁਸੀਂ ਸ਼੍ਰੋਮਣੀ ਪੰਜਾਬੀ ਲਿਖਾਰੀ ਸਭਾ ਨਾਲ ਜੁੜੇ ਹੋਏ ਆ।
ਹਾਂਜੀ ਹਾਂਜੀ।
ਇਹ ਸਬੱਬ ਤੁਹਾਡਾ ਕਿੱਦਾਂ ਬਣਿਆ ਉਹਨਾਂ ਨਾਲ ਜੁੜਨ ਦਾ?
ਇਹ ਭਾਜੀ 2000 ਮੇਰੇ ਹਿਸਾਬ ਨਾਲ ਕਿ 15-16 ਦੀ ਗੱਲ ਆ ਭਾਜੀ, ਉਦੋਂ ਮੋਹਾਲੀ ਰਹਿੰਦੇ ਹੁੰਦੇ ਸੀ ਆਪਾਂ।
ਜੀ।
ਸੋ ਉੱਥੇ ਭਾਜੀ 55 ਸੈਕਟਰ ਦੇ ਵਿੱਚ ਆ ਸ਼੍ਰੋਮਣੀ ਪੰਜਾਬੀ ਲਿਖਾਰੀ ਸਭਾ।
ਜੀ।
ਤੇ ਪੂਰੇ ਪੰਜਾਬ ਦੇ ਕਹਿ ਲਓਗੇ ਨਾਮਵਰ ਰਾਈਟਰ, ਬਾ ਕਮਾਲ ਸ਼ਖਸੀਅਤਾਂ ਭਾਜੀ। ਸੋ ਉੱਥੇ ਦੇ ਭਾਜੀ ਜਿਹੜੇ ਸਾਡੇ ਡਾਇਰੈਕਟਰ ਆ, ਤੇ ਹੁਣ ਤਾਂ ਨਹੀਂ ਰਹੇ ਇਸ ਦੁਨੀਆ 'ਚ, ਪ੍ਰੀਤਮ ਲੁਧਿਆਣਵੀ ਸਾਹਿਬ।
ਜੀ।
ਭਾਜੀ ਬਾ ਕਮਾਲ ਇਨਸਾਨ ਉਹ। ਉਹਨਾਂ ਨੂੰ ਭਾਜੀ ਹਿਸਾਬ ਲਾ ਲਓ ਵੀ ਉਹਨਾਂ ਨਾਲ ਇੰਨਾ ਕੁ ਰੂਹਦਾਰੀ ਵਾਲਾ ਕੰਮ ਸੀਗਾ ਵੀ ਉਹਨਾਂ ਦੇ ਨਾਲ ਇੱਕ ਫੋਨ ਕਰਨਾ ਤੇ ਬਾਕੀ ਇੱਕ ਫੋਨ ਤੇ ਅਸੀਂ ਬਾਕੀ ਆਪਣਾ ਕੰਮ ਜੈਸ ਕਰਾ ਲਈਦਾ ਸੀ।
ਜੀ।
ਸੋ ਉਸ ਭਾਜੀ ਸਭਾ ਦੇ ਨਾਲ ਮੈਂ ਜੁੜਿਆ ਹੋਇਆ, ਮੇਰੀਆਂ ਦੋ ਤਿੰਨ ਮਾਕੇ ਬੁੱਕਸ ਦੇ ਵਿੱਚ ਮੇਰੇ ਆਰਟੀਕਲ ਵਗੈਰਾ ਵੀ ਛਪੇ ਹੋਏ ਆ। ਸੋ ਉਹਨਾਂ ਦੇ ਨਾਲ ਵੀ ਕਾਫੀ ਸਟੇਜਾਂ ਤੇ ਮਾਕੇ ਸਾਂਝੀਆਂ ਕਰਨ ਦਾ ਮੌਕਾ ਮਿਲਿਆ ਚੰਡੀਗੜ੍ਹ ਦੇ ਵਿੱਚ। ਸੋ ਇਸ ਤਰ੍ਹਾਂ ਉਹਨਾਂ ਦੇ ਨਾਲ ਜੁੜਨ ਦਾ ਸਬੱਬ ਬਣਿਆ ਭਾਜੀ।
ਜੀ ਜੀ ਜੀ। ਸੋ ਦੋਸਤੋ, ਇਹ ਸਨ ਸਾਡੇ ਨਾਲ BS Khudda ਸਾਹਿਬ। ਸੋ BS Khudda ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਵਾਸਤੇ।
ਗਿਆਨ ਮੂਨਕ ਭਾਜੀ ਤੇ ਤੁਹਾਡੇ ਚੈਨਲ Alaf TV ਦਾ ਤੇ ਪੂਰੀ ਟੀਮ ਦਾ ਮੇਰੇ ਵੱਲੋਂ ਸਾਡੇ ਪਿੰਡ ਆ ਕੇ ਸਾਨੂੰ ਸ਼ੂਟ ਕਰਨ ਦਾ ਬਹੁਤ ਬਹੁਤ ਧੰਨਵਾਦ। ਸੋ thank you, ਜਿਉਂਦੇ ਵਸਦੇ ਰਹੋ, ਬਾਬਾ ਮਿਹਰ ਕਰੇ।
ਸੋ ਦੋਸਤੋ, ਇਹ ਸਨ BS Khudda ਸਾਹਿਬ। ਸੋ ਮੇਰੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਮੇਰੀ ਵੀਡੀਓ ਨੂੰ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।